ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਤੇ ਮੁੜ ਤੋਂ ਸਵਾਗਤ ਹੈ ਸਾਰੇ ਸਬਸਕ੍ਰਾਈਬਰਾਂ ਦਾ। ਥੰਬਨੇਲ ਤੁਸੀਂ ਦੇਖ ਹੀ ਚੁੱਕੇ ਹੋ ਕਿ ਅੱਜ ਟੌਪਿਕ ਜਿਹੜਾ ਕਿਹੜਾ ਕਵਰ ਕਰਨ ਜਾ ਰਹੇ, ਕਿਉਂਕਿ ਕਣਕ ਤੁਸੀਂ ਦੇਖ ਚੁੱਕੇ ਹੋ, ਕਣਕ ਹੁਣ ਪੱਕ ਕੇ ਲਗਭਗ ਤਿਆਰ ਹੈ। ਕਿਸੇ ਕਿਸੇ ਇਲਾਕੇ ਵਿੱਚ ਤਾਂ ਵਾਢੀਆਂ ਸ਼ੁਰੂ ਹੋ ਕੇ ਕਣਕ ਕੱਢਣ ਦਾ ਕੰਮ ਸ਼ੁਰੂ ਹੋ ਚੁੱਕਿਆ ਤੇ ਸਰ੍ਹੋਂ ਦੀ ਫਸਲ ਵੀ ਪੱਕ ਕੇ ਤਿਆਰ ਹੋ ਚੁੱਕੀ ਹੈ। ਅਜਿਹੇ ਦੇ ਵਿੱਚ ਹੁਣ ਅਗਲਾ ਮੁੱਦਾ ਜਿਹੜਾ ਬਣਦਾ ਹੈ, ਉਹ ਇਹੀ ਬਣ ਰਿਹਾ ਕਿ ਝੋਨੇ ਦਾ ਕਿਆ ਹੋਵੇਗਾ। ਝੋਨੇ ਦੀ ਕਈ ਕਿਸਮਾਂ ਬੈਨ ਕਰ ਦਿੱਤੀਆਂ ਨੇ, ਖਾਸ ਤੌਰ ਤੇ ਹਾਈਬ੍ਰਿਡ ਝੋਨਾ, ਉਹ ਵੀ ਗੱਲ ਕਰਾਂਗੇ। ਤੇ ਇੱਕ ਜੂਨ ਤੋਂ ਝੋਨੇ ਦੀ ਲੁਆਈ ਸ਼ੁਰੂ ਹੈ, ਤੇ ਕਿਹੜਾ ਝੋਨਾ ਇੱਕ ਜੂਨ ਤੋਂ ਲਾਉਣ ਦੇ ਕਾਬਲ ਹੈ ਜਾਂ ਨਹੀਂ ਹੈ, ਤੇ ਕਿਸਾਨਾਂ ਦਾ ਉਹਦੇ ਵਿੱਚ ਕੀ ਫਾਇਦਾ ਹੋਵੇਗਾ, ਕਿਆ ਨੁਕਸਾਨ ਹੋਵੇਗਾ, ਸਾਰੀ ਟੌਪਿਕ ਇਹਦੇ ਵਿੱਚ ਕਵਰ ਕਰਾਂਗੇ। ਇੱਕ ਹੋਰ ਟੌਪਿਕ ਹੈ ਵੀ ਤਿੰਨ ਫਸਲਾਂ ਹੋਰ ਨੇ ਜਿਨ੍ਹਾਂ ਦੇ ਉੱਪਰ ਐਮ ਐਸ ਪੀ ਦਿੱਤਾ ਗਿਆ, ਉਹ ਕਿਹੜੇ ਜ਼ਿਲ੍ਹੇ, ਕਿਹੜੇ ਰਾਜ ਵਿੱਚ ਦਿੱਤਾ ਗਿਆ ਤੇ ਪੰਜਾਬ ਨੂੰ ਉਹਦਾ ਕੋਈ ਫਾਇਦਾ ਹੈ ਜਾਂ ਨਹੀਂ, ਤੇ ਕਿਸ ਸਰਕਾਰ ਨੇ ਦਿੱਤਾ। ਇਹ ਤਿੰਨ ਟੌਪਿਕ ਕਵਰ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਣਕ ਪੱਕਣ ਤੋਂ ਬਾਅਦ ਹੁਣ ਝੋਨੇ ਦੀ ਤਿਆਰੀ ਹੈ, ਠੀਕ ਹੈ। ਝੋਨਾ ਤੁਸੀਂ ਦੇਖਿਆ ਪਿਛਲੇ ਸਾਲਾਂ ਦੇ ਵਿੱਚ ਮੰਡੀ ਦੇ ਵਿੱਚ ਰੁਲਿਆ, ਲੋਕਾਂ ਨੇ ਪਾਪੂਲਰ ਲਗਾ ਦਿੱਤੇ ਨੇ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਪੁਰਾਣੀ ਵੀਡੀਓ ਵਿੱਚ। ਹੁਣ ਗੱਲ ਕਰਾਂਗੇ ਆਪਾਂ ਕਿਹੜਾ ਝੋਨਾ ਬੈਨ ਹੋਇਆ। ਸਭ ਤੋਂ ਪਹਿਲਾਂ ਪਤਾ ਹੀ ਹੈ ਪੂਸਾ ਚੁਤਾਲੀ ਪਿਛਲੇ ਸਾਲ ਹੀ ਬੈਨ ਕਰ ਦਿੱਤਾ ਗਿਆ ਸੀ, ਕਿਸੇ ਨੇ ਨਹੀਂ ਚੱਕਣਾ, ਸਰਕਾਰ ਨੇ ਖੁਦ ਕਹਿ ਦਿੱਤਾ ਸੀ। ਤੇ ਹਾਈਬ੍ਰਿਡ ਵੀ ਝੋਨੇ ਸਾਰੇ ਬੈਨ ਨੇ ਇਸ ਸਾਲ ਤੋਂ, ਧਿਆਨ ਰੱਖਿਓ। ਇਸ ਸਾਲ ਕੋਈ ਵੀ ਮੇਰੇ ਕਿਸਾਨ ਵੀਰ, ਜਿੰਨੇ ਵੀ YouTube ਵਾਲੇ ਫਾਰਮਰ ਨੇ, ਉਹ ਕਿਸਾਨ ਵੀਰ ਹਾਈਬ੍ਰਿਡ ਝੋਨੇ ਦੇ ਉੱਪਰ ਨਾ ਜਾਇਓ, ਨਾ ਕਸ਼ਟ ਕਰਿਓ, ਕਿਤੇ ਨਾ ਕਿਤੇ ਨੁਕਸਾਨ ਤੁਹਾਡਾ ਹੀ ਹੋਵੇਗਾ। ਸਰਕਾਰਾਂ ਨੇ ਪੱਲਾ ਝਾੜ ਚੁੱਕੀਆਂ ਨੇ ਹਾਈਬ੍ਰਿਡ ਝੋਨੇ ਤੋਂ, ਕਿਉਂਕਿ ਬਿਮਾਰੀ ਵੀ ਪੈਂਦੀ ਹੈ ਕਾਫੀ ਜ਼ਿਆਦਾ, ਕਿਉਂਕਿ ਜਿਹੜੀਆਂ ਕਾਰਪੋਰੇਟ ਘਰਾਣੇ ਹਾਈਬ੍ਰਿਡ ਝੋਨਾ ਤਿਆਰ ਕਰਦੀਆਂ ਨੇ, ਉਹ ਆਪਣੇ ਹਿਸਾਬ ਨਾਲ ਝੋਨਾ ਤਿਆਰ ਕਰਦੀਆਂ ਨੇ, ਆਪਣੇ ਹਿਸਾਬ ਨਾਲ ਉਹਦੀ ਸੀਡਿੰਗ ਹੁੰਦੀ ਹੈ, ਆਪਣੇ ਹਿਸਾਬ ਨਾਲ ਉਹਦੇ ਵਿੱਚ ਬਿਮਾਰੀਆਂ ਪੈ ਪਾਈਆਂ ਜਾਂਦੀਆਂ। ਇਹ ਗੱਲ ਕਲੀਅਰ ਹੋ ਚੁੱਕੀ ਹੈ ਕਿ ਕਿਤੇ ਨਾ ਕਿਤੇ ਕੰਪਨੀਆਂ ਹੀ ਇਸ ਬਿਮਾਰੀਆਂ ਦਾ ਕਾਰਨ ਰਹਿ ਚੁੱਕੀਆਂ ਨੇ, ਕਿਉਂਕਿ ਉਹਨਾਂ ਨੇ ਹੀ ਹਾਈਬ੍ਰਿਡ ਝੋਨਾ ਆਪਣੇ ਤਰੀਕੇ ਨਾਲ ਤਿਆਰ ਕਰਨਾ। ਉਹ ਕਿਤੇ ਨਾ ਕਿਤੇ ਅਗਰ ਚੰਗੇ ਗੁਣ ਪਾਉਂਦੀਆਂ ਨੇ ਤਾਂ ਮਾੜੇ ਗੁਣ ਵੀ ਪਾ ਦਿੰਦੀਆਂ ਨੇ, ਤਾਂ ਐਂਡ ਆਫ ਦਾ ਡੇ ਮਰਦਾ ਕੌਣ ਹੈ? ਕਿਸਾਨ, ਕਿਉਂਕਿ ਝੋਨਾ ਬੀਜ ਲਿਆ ਅਤੇ ਬਾਅਦ ਵਿੱਚ ਬਿਮਾਰੀਆਂ ਆ ਗਈਆਂ ਤਾਂ ਖਾਦਾਂ ਸਪਰੇਹਾਂ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਕੰਪਨੀ ਤੋਂ ਹੀ ਲੈਣੀ ਪੈਂਦੀਆਂ। ਕੰਪਨੀ ਆਪਣਾ ਫਾਇਦਾ ਸੋਚ ਕੇ ਪਹਿਲਾਂ ਹੀ ਤਿਆਰ ਬੈਠੇ ਹੁੰਦੇ ਵੀ ਕਿ ਇਸ ਸਾਲ ਆਹ ਬਿਮਾਰੀ ਆਏਗੀ ਤਾਂ ਆਹ ਸਾਨੂੰ ਸਪਰੇਅ ਜਾਂ ਖਾਦ ਵੇਚਣੀ ਪੈਣੀ ਹੈ, ਤਾਂ ਉਹ ਤਿਆਰ ਰੱਖਦੀਆਂ ਨੇ। ਅਤੇ ਕੋਸ਼ਿਸ਼ ਕਰੋ ਜਿਹੜੀ ਰੈਕਮੈਂਡੇਸ਼ਨ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਰ ਰਹੀ ਹੈ ਉਹੀ ਬੀਜੋ। ਅਤੇ ਹੁਣ ਮੁੱਦਾ ਆ ਰਿਹਾ ਜੀ ਰੈਕਮੈਂਡੇਸ਼ਨ ਦਾ ਇੱਕ ਜੂਨ ਤੋਂ ਝੋਨੇ ਦੀ ਲੁਆਈ ਦਾ। ਹਾਈਬ੍ਰਿਡ ਝੋਨਾ ਬੈਨ ਹੈ, ਕਨਫਰਮ ਹੋ ਗਿਆ, ਪੂਸਾ ਚੁਤਾਲੀ ਨਾ ਲਾਇਓ, ਟੋਟਲੀ ਬੈਨ ਹੈ, ਸਾਰੇ ਹਾਈਬ੍ਰਿਡ ਝੋਨੇ ਬੈਨ ਹੈ। ਹੁਣ ਆ ਗਈ ਗੱਲ ਜੀ ਝੋਨਾ ਕਿਹੜਾ ਬੀਜਿਆ ਜਾਵੇ। ਇੱਕ ਜੂਨ ਤੋਂ ਝੋਨੇ ਦੀ ਲੁਆਈ ਸ਼ੁਰੂ ਹੋ ਚੁੱਕੀ ਹੈ। ਅਕਸਰ ਦੇਖਿਆ ਕਿ ਜਿਹੜੀ ਪੀ ਆਰ ਕੁਆਲਿਟੀਆਂ ਜਿਹੜੀਆਂ ਚੱਲ ਰਹੀਆਂ ਨੇ ਉਹਦੇ ਵਿੱਚ ਪੀ ਆਰ ਇੱਕ ਸੌ ਛੱਬੀ ਸਭ ਤੋਂ ਜ਼ਿਆਦਾ ਬੈਸਟ ਹੈ, ਪਰ ਪੀ ਆਰ ਇੱਕ ਸੌ ਛੱਬੀ ਪੱਕਣ ਨੂੰ ਜਿਹੜਾ ਸਮਾਂ ਲੈਂਦੀ ਹੈ ਉਹ ਨੱਬੇ ਤੋਂ ਸੌ ਦਿਨ ਦਾ ਲੈਂਦੀ ਹੈ। ਐਵਰੇਜ ਮੰਨ ਕੇ ਚੱਲੀਏ ਨੱਬੇ ਤੋਂ ਪਚਾਨਵੇਂ ਦਿਨ ਲੈਂਦੀ ਹੈ। ਪੰਜ ਸੱਤ ਦਿਨ ਸਾਡੇ ਅੱਗੇ ਪਿੱਛੇ ਹੋ ਜਾਂਦੇ ਨੇ ਵਾਢੀ ਨੂੰ, ਕਿਉਂਕਿ ਸਮੇਂ ਦੇ ਉੱਪਰ ਕਈ ਵਾਰੀ ਕੀ ਹੁੰਦਾ ਹੈ, ਪਾਣੀ ਇੱਕ ਅੱਧਾ ਅੱਗੇ ਪਿੱਛੇ ਲੱਗ ਜਾਂਦਾ, ਆਖਰੀ ਪਾਣੀ ਕਈ ਵਾਰੀ ਜ਼ਿਆਦਾ ਖੜ੍ਹ ਜਾਂਦਾ ਪਾਣੀ, ਕਿਸੇ ਕਿਸੇ ਇਲਾਕੇ ਵਿੱਚ ਸੋਕਾ ਨਹੀਂ ਸੁੱਕਦੇ ਨਹੀਂ ਹੈ ਖੇਤ, ਅਤੇ ਕਈ ਕਿਸੇ ਕਿਸੇ ਇਲਾਕੇ ਵਿੱਚ ਕੰਬਾਈਨ ਨਹੀਂ ਮਿਲੀ, ਲੇਬਰ ਨਹੀਂ ਮਿਲੀ, ਤਾਂ ਪੰਜ ਸੱਤ ਦਿਨ ਉੱਪਰ ਮੰਨ ਕੇ ਚਲੋ ਤੁਸੀਂ ਵੀ ਸੌ ਦਿਨ 'ਚ ਤਿਆਰ ਹੋਣ ਵਾਲੀ ਫਸਲ ਹੈ। ਅਤੇ ਇੱਕ ਜੂਨ ਤੋਂ ਅਗਰ ਤੁਸੀਂ ਉਸ ਨੂੰ ਲਗਾ ਦੋਗੇ ਤਾਂ ਜੂਨ, ਜੁਲਾਈ, ਅਗਸਤ, ਅਗਸਤ ਦੇ ਆਖਰੀ ਦਿਨਾਂ ਵਿੱਚ ਉਹ ਪੱਕਣ ਕੇ ਤਿਆਰ ਹੋ ਜਾਵੇਗੀ। ਪਰ ਅਗਸਤ ਮਹੀਨੇ ਵਿੱਚ ਟੈਂਪਰੇਚਰ ਹਾਈ ਹੁੰਦਾ ਹੈ, ਅਜਿਹੇ ਦੇ ਵਿੱਚ ਜਦੋਂ ਝੋਨਾ ਪੱਕ ਕੇ ਤਿਆਰ ਹੋਣ ਵਾਲਾ ਹੁੰਦਾ ਤਾਂ ਉਸਦਾ ਝਾੜ ਘੱਟ ਜਾਂਦਾ ਹੈ, ਕਿਉਂਕਿ ਉਸ ਨੂੰ ਸਹੀ ਟੈਂਪਰੇਚਰ ਨਹੀਂ ਮਿਲਦਾ ਪੱਕਣ ਵਾਸਤੇ, ਜ਼ਿਆਦਾ ਟੈਂਪਰੇਚਰ ਦੇ ਉੱਪਰ ਪੱਕ ਜਾਂਦਾ ਤਾਂ ਉਹ ਤਿਆਰ ਨਹੀਂ ਹੁੰਦਾ ਪ੍ਰੋਪਰ, ਉਹਦਾ ਝਾੜ ਘੱਟ ਜਾਂਦਾ। ਬਾਕੀ ਝੋਨੇ ਨਾਲੋਂ ਉਸਦਾ ਝਾੜ ਘੱਟ ਆਇਆ ਕਿਹੜੇ ਕਿਸਾਨਾਂ ਨੇ ਅਗੇਤਾ ਬੀਜਿਆ ਸੀ। ਪਰ ਜਿਹੜੇ ਕਿਸਾਨ ਵੀਰ ਉਸਨੂੰ ਵੀਹ ਜੂਨ ਤੋਂ ਬਾਅਦ ਲਗਾਉਂਦੇ ਨੇ ਤਾਂ ਉਸਦਾ ਝਾੜ ਬਹੁਤ ਵਧੀਆ ਆਉਂਦਾ, ਉਹ ਬਾਕੀ ਝੋਨੇ ਨਾਲੋਂ ਤਿੰਨ ਤੋਂ ਲੈ ਕੇ ਪੰਜ ਸੱਤ ਕੁਆਂਟਲ ਤੱਕ ਦਾ ਝਾੜ ਦਾ ਫਰਕ ਪਾ ਦਿੰਦੀ ਹੈ ਕਿੱਲੇ ਦੇ ਪਿੱਛੇ, ਜਿਸ ਦੇ ਨਾਲ ਕਿਸਾਨ ਵੀਰ ਜਿਹੜੇ ਵੀਹ ਜੂਨ ਤੋਂ ਬਾਅਦ ਪੀ ਆਰ ਇੱਕ ਸੌ ਛੱਬੀ ਲਗਾਉਂਦੇ ਨੇ ਉਹਨਾਂ ਲਈ ਬੈਸਟ ਹੈ। ਬਾਕੀ ਫਸਲਾਂ, ਬਾਕੀ ਝੋਨੇ ਦੇ ਬੀਜਾਂ ਦੀ ਗੱਲ ਕੀਤੀ ਜਾਵੇ, ਪੀ ਆਰ ਇੱਕ ਸੌ ਇੱਕੀ ਹੋ ਗਿਆ, ਚੌਦਾਂ ਵੀ ਹੈਗੀ ਹੈ ਕਿਸਮ, ਉਹਨਾਂ ਦੇ ਵਿੱਚ ਜਾਂ ਆਪਾਂ ਬਾਕੀ ਕਿਸਮਾਂ ਦੀ ਗੱਲ ਕੀਤੀ ਹੈ, ਪੰਜਾਬ ਦੇ ਬਹੁਤੇ ਹਿੱਸੇ ਵਿੱਚ ਝੁਲਸ ਰੋਗ, ਮੰਧਰਾਪਣ ਜਾਂ ਕਈ ਹੋਰ ਤਰ੍ਹਾਂ ਦੀ ਬਿਮਾਰੀਆਂ ਦੇਖਣ ਨੂੰ ਮਿਲੀਆਂ ਨੇ, ਤਾਂ ਉਹਨਾਂ ਨੂੰ ਰਿਕਮੈਂਡੇਸ਼ਨ ਘੱਟ ਹੈ। ਪੀ ਆਰ ਇੱਕ ਸੌ ਛੱਬੀ ਦੀ ਰਿਕਮੈਂਡੇਸ਼ਨ ਸਭ ਤੋਂ ਜ਼ਿਆਦਾ ਹੋ ਰਹੀ ਹੈ, ਕਿਉਂਕਿ ਪਾਣੀ ਘੱਟ ਪੀਂਦੀ ਹੈ। ਪਹਿਲੀ ਗੱਲ ਤਾਂ ਉਹ ਜਿਹੜੀ ਕਿਸਮ ਹੈ ਘੱਟ ਪਾਣੀ ਦੀ ਜ਼ਰੂਰਤ ਹੁੰਦੀ ਹੈ, ਕੱਦ ਸਹੀ ਤਰੀਕੇ ਨਾਲ ਹੁੰਦਾ ਹੈ, ਗਿਰਦੀ ਘੱਟ ਹੈ, ਠੀਕ ਹੈ, ਹਨੇਰੀ ਦਾ, ਝੱਖੜਾਂ ਦਾ ਉਹਦੇ ਉੱਪਰ ਜ਼ਿਆਦਾ ਅਸਰ ਨਹੀਂ ਹੁੰਦਾ। ਅਤੇ ਤੀਜੀ ਗੱਲ ਕਹਿ ਦਈਏ ਆਪਾਂ, ਸਮਾਂ ਠੀਕ ਲੈਂਦੀ ਆ ਉਹ ਪੱਕ ਕੇ ਤਿਆਰ ਹੋਣੇ ਨੂੰ। ਹੁਣ ਦਿੱਕਤ ਕੀ ਆਉਂਦੀ ਹੈ, ਸਰਕਾਰ ਨੇ ਤਾਂ ਕਹਿ ਤਾ ਜੀ ਇੱਕ ਜੂਨ ਤੋਂ ਲਾ ਲਓ, ਤੁਹਾਡੇ ਕੋਲ ਸਮਾਂ ਬਚ ਜਾਵੇਗਾ, ਆਪਣੀ ਕਣਕ ਨੂੰ ਤੁਹਾਨੂੰ ਪਰਾਲੀ ਫੂਕਣੀ ਨਹੀਂ ਪੈਣੀ, ਕਿਉਂਕਿ ਮੇਨ ਮੁੱਦਾ ਸਰਕਾਰ ਦੇ ਉੱਪਰ ਅਟਕਿਆ ਹੋਇਆ ਜੀ ਪਰਾਲੀ ਦਾ ਸਮ ਸਮੱਸਿਆ ਦਾ ਹੱਲ। ਹੁਣ ਮੇਨ ਕਿਸਾਨ ਕੀ ਕਹਿੰਦੇ ਨੇ ਕਿ ਸਾਡੇ ਕੋਲ ਝੋਨਾ ਵੱਢਣ ਅਤੇ ਕਣਕ ਬੀਜਣ ਦੇ ਵਿੱਚ ਸਮਾਂ ਨਹੀਂ ਹੁੰਦਾ, ਸਾਡੇ ਕੋਲ ਇੰਨੇ ਸੰਸਾਧਨ ਨਹੀਂ ਹਨ ਕਿ ਅਸੀਂ ਪਰਾਲੀ ਨੂੰ ਸਹੀ ਤਰੀਕੇ ਨਾਲ ਕਿਸੇ ਟਿਕਾਣੇ ਲਾ ਸਕੀਏ, ਸਾਨੂੰ ਝੋਨਾ ਅਖੀਰ ਦੇ ਵਿੱਚ ਵੱਢਣ ਤੋਂ ਬਾਅਦ ਪਰਾਲੀ ਫੂਕਣੀ ਪੈਂਦੀ ਹੈ। ਅਤੇ ਸਰਕਾਰ ਨੇ ਕਹਿਤਾ ਚਲੋ ਕੋਈ ਗੱਲ ਨਹੀਂ, ਤੁਸੀਂ ਐਂ ਕਰੋ ਐਡਵਾਂਸ ਬੀਜ ਲਓ, ਐਡਵਾਂਸ ਬੀਜ ਲਓ, ਤੁਸੀਂ ਪਰਾਲੀ ਦਾ ਆਪਣਾ ਨਜਿੱਠਾ ਕਰ ਲਿਓ, ਟਾਈਮ ਬਚ ਜਾਏਗਾ ਤੁਹਾਡੇ ਕੋਲ, ਅਗਸਤ ਦੇ ਵਿੱਚੋਂ ਸਤੰਬਰ ਅਕਤੂਬਰ ਦਾ ਸਮਾਂ ਤੁਹਾਡੇ ਕੋਲ ਬਚ ਜਾਏਗਾ, ਠੀਕ ਹੈ ਜੀ। ਜਾਂ ਫਿਰ ਤੁਸੀਂ ਅਗਰ ਲੇਟ ਵੀ ਬੀਜਦੇ ਤਾਂ ਸਤੰਬਰ ਦੇ ਵਿੱਚ ਸਮਾਂ ਬਚ ਜਾਏਗਾ, ਤੁਸੀਂ ਅਕਤੂਬਰ ਤੱਕ ਆਪਣਾ ਝੋਨੇ ਦਾ ਨਿਪਟਾਰਾ ਕਰ ਲਓ ਅਤੇ ਪਰਾਲੀ ਸਾਫ਼ ਕਰ ਲਿਓ ਅਤੇ ਆਪਣੀ ਕਣਕ ਬੀਜ ਲਿਓ, ਨਾ ਉਸ ਨੂੰ ਖਾਦ ਲਾ ਆਪਣਾ ਅੱਗ ਨਾ ਲਾਇਓ। ਪਰ ਮੁੱਦਾ ਸਾਰਾ ਆਹੀ ਮੁੱਕਦਾ ਕਿ ਅਗਰ ਐਡਵਾਂਸ ਬੀਜੀ ਜਾਂਦੀ ਹੈ ਇੱਕ ਸੌ ਛੱਬੀ ਤਾਂ ਉਸਦਾ ਝਾੜ ਘੱਟ ਜਾਂਦਾ, ਐਂਡ ਆਫ ਦਾ ਡੇ ਫਿਰ ਕਿਸਾਨ ਦੇ ਗਲ ਅੰਗੂਠਾ ਦਿੱਤਾ ਜਾਂਦਾ ਜੀ। ਪਨੀਰੀ ਬੀਜਣ ਦਾ ਵੀ ਪਹਿਲਾਂ ਥੋੜ੍ਹਾ ਜਿਹਾ ਸਮਾਂ ਹੁੰਦਾ ਵੀ ਇਸ ਸਮੇਂ ਤੱਕ ਪਨੀਰੀ ਬੀਜਾਂਗੇ ਤਾਂ ਇੰਨੀ ਕੁ ਵਧੀਆ ਪੁੰਗਰੇਗੀ, ਤਾਂ ਉਹ ਸਮਾਂ ਵੀ ਦੇਖਿਆ ਜਾਂਦਾ ਹੈ, ਪਲਾਂਟੇਸ਼ਨ ਦਾ ਸਮਾਂ ਵੀ ਦੇਖਿਆ ਜਾਂਦਾ ਹੈ, ਅਤੇ ਬਰਸਾਤ ਕਦੋਂ ਸ਼ੁਰੂ ਹੋਵੇਗੀ, ਉਹ ਬਹੁਤ ਸਾਰੇ ਫੈਕਟਰ ਹੁੰਦੇ ਨੇ ਝੋਨਾ ਬੀਜਣ ਦੇ ਵਿੱਚ ਪੰਜਾਬ ਦੇ ਉੱਪਰ। ਕਈ ਕਿਸਾਨ ਤਾਂ ਅਗੇਤਾ ਲਗਾ ਦਿੰਦੇ ਨੇ, ਜਿਹੜੀਆਂ ਜ਼ਮੀਨਾਂ ਭਾਰੀਆਂ ਨੇ, ਜਿਨ੍ਹਾਂ ਦੇ ਵਿੱਚ ਪਾਣੀ ਜ਼ਿਆਦਾਤਰ ਖੜ੍ਹਾ ਰਹਿੰਦਾ ਹੈ, ਉਹ ਤਾਂ ਝੱਲ ਲੈਣਗੀਆਂ ਅਗੇਤੇ ਝੋਨੇ ਨੂੰ। ਪਰ ਜਿਹੜੀਆਂ ਫਸ ਜਿਹੜੇ ਇਲਾਕੇ, ਕਈ ਪੰਜਾਬ ਦੇ ਵਿੱਚ ਅਜਿਹੇ ਇਲਾਕੇ ਨੇ ਜਿਨ੍ਹਾਂ ਵਿੱਚ ਪਾਣੀ ਕੱਦੂ ਕਰਨ ਦੇ ਸਮੇਂ ਤੋਂ ਲੈ ਕੇ ਪਲਾਂਟੇਸ਼ਨ ਤੱਕ ਪਾਣੀ ਨਹੀਂ ਖੜ੍ਹਦਾ, ਜਦੋਂ ਪ ਕੱਦੂ ਸੈੱਟ ਹੁੰਦਾ ਹੈ ਤਾਂ ਉਹਦੇ ਬਾਅਦ ਪਾਣੀ ਖੜ੍ਹਨਾ ਸ਼ੁਰੂ ਹੋ ਜਾਂਦਾ ਹੈ, ਕਈ ਰੇਤਲੀ ਜ਼ਮੀਨਾਂ ਨੇ, ਤਾਂ ਅਜਿਹੇ ਦੇ ਵਿੱਚ ਕਿਸਾਨਾਂ ਨੂੰ ਚਿੰਤਾ ਬਣ ਜਾਂਦੀ ਹੈ। ਤਾਂ ਸਾਡੇ ਸੁਝਾਅ ਤਾਂ ਇਹੀ ਹੈ, ਪੀ ਆਰ ਇੱਕ ਸੌ ਛੱਬੀ ਲਗਾਓ, ਬੇਝਿਜਕ ਲਗਾਓ, ਪਰ ਵੀਹ ਜੂਨ ਦੇ ਨੇੜੇ ਤੇੜੇ ਉਸ ਦੀ ਪਲਾਂਟੇਸ਼ਨ ਹੀ ਕਰਿਓ। ਆਪਣੇ ਉਸ ਦਿਨਾਂ ਦੇ ਹਿਸਾਬ ਨਾਲ ਤੁਸੀਂ ਕਿੰਨੇ ਦਿਨਾਂ ਦੀ ਪਲਾਂਟੇਸ਼ਨ ਕਰਨੀ ਹੈ, ਉਸ ਹਿਸਾਬ ਨਾਲ ਆਪਣੀ ਪਨੀਰੀ ਬੀਜ ਲਓ, ਠੀਕ ਹੈ, ਅਤੇ ਨੁਕਸਾਨ ਹੋਣ ਤੋਂ ਤੁਸੀਂ ਬਚ ਸਕਦੇ ਹੋ। ਬਾਕੀ ਕੋਸ਼ਿਸ਼ ਕਰਿਓ ਕਿ ਮੋਇਸਚਰ ਦਾ ਧਿਆਨ ਰੱਖਿਆ ਜਾਵੇ ਇਸ ਵਾਰ, ਕਿਉਂਕਿ ਮੋਇਸਚਰ ਨਾਲ ਪਿਛਲੀ ਵਾਰ ਕਿਸਾਨ ਬਹੁਤ ਤੰਗ ਕੀਤੇ ਨੇ, ਬਹੁਤ ਖੱਜਲ ਖੁਆਰ ਕੀਤਾ ਮੰਡੀਆਂ ਦੇ ਵਿੱਚ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਇਸ ਵਾਰ ਵੀ ਖੱਜਲ ਖੁਆਰ ਹੋ, ਇਸੇ ਕਰਕੇ ਅਸੀਂ ਲਗਾਤਾਰ ਅਪਡੇਟ ਚੈਨਲ ਦੇ ਉੱਪਰ ਲਿਆਉਂਦੇ ਰਹਿੰਦੇ ਹਾਂ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਸੀਂ ਸਾਡੇ ਪਾਰਟ ਬਣ ਜਾਓ ਇਸ ਚੈਨਲ ਦੇ, ਤਾਂ ਕਿ ਤੁਹਾਨੂੰ ਕਿਸਾਨੀ ਸੰਬੰਧੀ, ਮੌਸਮ ਸੰਬੰਧੀ ਜਾਣਕਾਰੀਆਂ ਅਪਡੇਟ ਮਿਲਦੀਆਂ ਰਹਿਣ। ਹੁਣ ਗੱਲ ਕਰਾਂਗੇ ਜੀ ਜਿਹੜੀਆਂ ਐਮ ਐਸ ਪੀ ਦੀ ਗੱਲ। ਐਮ ਐਸ ਪੀ ਦੀ ਗੱਲ ਹੋਈ ਹੈ ਜੀ, ਪੰਜਾਬ ਦੇ ਵਿੱਚ ਉਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ। ਦਾਲਾਂ ਦੇ ਪ੍ਰਤੀ ਐਮ ਐਸ ਪੀ ਹੋਈ ਹੈ। ਮਸਰ, ਮਾਂਹ ਅਤੇ ਮੂੰਗੀ ਇਹ ਫਸਲਾਂ ਨੇ, ਦਾਲਾਂ ਨੇ ਜਿਨ੍ਹਾਂ ਦੇ ਉੱਪਰ ਐਮ ਐਸ ਪੀ ਸੈਂਟਰ ਸਰਕਾਰ ਨੇ ਘੋਸ਼ਿਤ ਕੀਤੀ ਹੈ, ਪਰ ਇਸ ਦਾ ਅਸਰ ਪੰਜਾਬ ਦੇ ਵਿੱਚ ਕੋਈ ਬਹੁਤ ਵੱਡਾ ਨਹੀਂ ਹੋਣਾ, ਕਿਉਂਕਿ ਪੰਜਾਬ ਦੀਆਂ ਮੁੱਖ ਫਸਲਾਂ ਕਿਹੜੀਆਂ ਨੇ? ਕਣਕ, ਝੋਨਾ ਅਤੇ ਗੰਨਾ। ਦਾਲਾਂ ਪੰਜਾਬ ਹਰਿਆਣੇ ਦੇ ਵਿੱਚ ਇੰਨੀ ਜ਼ਿਆਦਾ ਨਹੀਂ ਹੁੰਦੀਆਂ। ਜਿਹੜੇ ਸਟੇਟਾਂ ਦੇ ਵਿੱਚ ਪਾਣੀ ਦੀ ਕਿੱਲਤ ਰਹਿੰਦੀ ਹੈ, ਉਹਨਾਂ ਸਟੇਟਾਂ ਦੇ ਵਿੱਚ ਐਮ ਪੀ ਹੋ ਗਿਆ, ਨਾਲ ਲੱਗਦੀ ਹਰਿਆਣੇ ਤੋਂ ਥੱਲੇ ਚੱਲ ਜਾਈਏ ਅਗਰ ਆਪਾਂ, ਰਾਜਸਥਾਨ ਦੇ ਇਲਾਕੇ ਹੋ ਗਏ, ਝਾਰਖੰਡ ਹੋ ਗਿਆ, ਕੁਛ ਕੁ ਜਿਹੜੇ ਡਰਾਈ ਸਟੇਟ ਨੇ ਜਿਹਨਾਂ ਵਿੱਚ ਜ਼ਿਆਦਾ ਪਾਣੀ ਦੀ ਕਮੀ ਰਹਿੰਦੀ ਹੈ, ਉਹਨਾਂ ਵਿੱਚ ਦਾਲਾਂ ਦੀ ਉਪਜ ਜ਼ਿਆਦਾ ਹੁੰਦੀ ਹੈ, ਤਾਂ ਅਜਿਹੀ ਕੁਛ ਕੁ ਸਟੇਟਾਂ ਦੇ ਲਈ ਉਸ ਦਾ ਫਾਇਦਾ ਹੋਵੇਗਾ। ਪਰ ਪੰਜਾਬ ਦੇ ਲਈ ਕੋਈ ਬਹੁਤ ਵੱਡੀ ਅਚੀਵਮੈਂਟ ਨਹੀਂ ਹੈ ਐਮ ਐਸ ਪੀ ਦਾਲਾਂ ਦੇ ਉੱਪਰ ਦੇਣਾ, ਅਤੇ ਕਿਉਂਕਿ ਸਾਡੀ ਤਾਂ ਮੇਨ ਤਾਂ ਮੁੱਦਾ ਇਹੀ ਰਹਿੰਦਾ ਕਿ ਸਾਡੀ ਫਸਲ ਦੀ ਲਿਫਟਿੰਗ ਵਧੀਆ ਤਰੀਕੇ ਨਾਲ ਹੋ ਜਾਵੇ, ਉਹੀ ਸਰਕਾਰ ਦੇ ਅੱਗੇ ਬੇਨਤੀ ਰਹਿੰਦੀ ਹੈ। ਅਤੇ ਕੁਛ ਨਾ ਕੁਛ ਅਸੀਂ ਇਹੀ ਡਿਮਾਂਡ ਕਰਦੇ ਰਹਿੰਦੇ ਹਾਂ ਕਿ ਜੋ ਫਸਲਾਂ ਦਾ ਬੀਜ ਆ ਰਿਹਾ ਕਿਤੇ ਵਿੱਚ, ਉਹਦੇ ਵਿੱਚ ਜੋ, ਕਿਉਂਕਿ ਬਹੁਤ ਜਗ੍ਹਾ ਦੇਖਿਆ ਗਿਆ ਕਿ ਬੀਜ ਦੇ ਵਿੱਚ ਘਪਲੇਬਾਜ਼ੀ ਹੋ ਰਹੀ ਹੈ, ਕੰਪਨੀਆਂ ਵੱਲੋਂ ਹੋ ਰਹੀ ਹੈ, ਡੀਲਰਾਂ ਵੱਲੋਂ ਹੋ ਰਹੀ ਹੈ, ਤਾਂ ਉਸਦੀ ਸੁਣਵਾਈ ਕੋਈ ਨਹੀਂ ਹੋ ਰਹੀ। ਤਾਂ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਉਸਦਾ ਹੱਲ ਕੀਤਾ ਜਾਵੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਸੁਣਵਾਈ ਹੋਵੇ। ਅਗਰ ਕੋਈ ਡੀਲਰ, ਕੋਈ ਕੰਪਨੀ ਜਾਅਲੀ ਬੀਜ ਵੇਚਦੀ ਹੈ ਤਾਂ ਉਹਦਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਨਾ ਝੱਲਣਾ ਪਵੇ, ਉਹਦਾ ਕੋਈ ਬੀਮਾ, ਕੋਈ ਇੱਦਾਂ ਦੀ ਸਕੀਮਾਂ ਲਿਆਂਦੀਆਂ ਜਾਣ ਕਿ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਬਾਕੀ ਕਿਸਾਨ ਜਿਹੜੇ ਨੇ, ਗੰਨੇ ਦੀ ਲਿਫਟਿੰਗ ਦਾ ਤੁਸੀਂ ਸਹੀ ਤਰੀਕੇ ਦਾ ਕਰ ਦਿਓ। ਗੰਨੇ ਦੇ ਰੇਟ ਉੱਪਰ ਥੱਲੇ ਹੁੰਦੇ ਰਹਿੰਦੇ ਨੇ ਪਰ ਉਹਦੇ ਪੈਸੇ ਸਹੀ ਨਹੀਂ ਮਿਲਦੇ, ਉਹਦਾ ਕੋਈ ਸਮਾਧਾਨ ਕੀਤਾ ਜਾਵੇ ਤਾਂ ਪੰਜਾਬ ਹਰਿਆਣੇ ਦੇ ਕਿਸਾਨਾਂ ਦੇ ਕੁਝ ਫਾਇਦਾ ਹੋਵੇਗਾ। ਦਾਲਾਂ ਨਾਲ ਤਾਂ ਫਿਲਹਾਲ ਸਾਡਾ ਕੋਈ ਫਾਇਦਾ ਇੰਨਾ ਹੈ ਨਹੀਂ। ਅਤੇ ਬਾਕੀ ਟੋਪਿਕ ਤਿੰਨੋਂ ਕਵਰ ਨੇ ਕਿ ਹਾਈਬ੍ਰਿਡ ਬੀਜ ਬੰਦ ਨੇ, ਬੈਨ ਨੇ, ਪੂਸਾ ਚੁਤਾਲੀ ਬੰਦ ਹੈ, ਬੈਨ ਹੈ, ਨਾ ਲਾਓ। ਇੱਕ ਜੂਨ ਤੋਂ ਝੋਨੇ ਦੀ ਲਵਾਈ ਹੋ ਜਾਵੇਗੀ। ਕੋਸ਼ਿਸ਼ ਕਰੋ ਇੱਕ ਤੋਂ ਵੀਹ ਜੂਨ ਦੇ ਨੇੜੇ ਤੇੜੇ ਹੀ ਜਾ ਕੇ ਆਪਣਾ ਪੀ ਆਰ ਇੱਕ ਸੌ ਛੱਬੀ ਬੀਜਣ ਦੀ ਕੋਸ਼ਿਸ਼ ਕਰੋ, ਪਲਾਂਟੇਸ਼ਨ ਕਰਨ ਦੀ ਕੋਸ਼ਿਸ਼ ਕਰੋ, ਅਤੇ ਐਮ ਐਸ ਪੀ ਕਵਰ ਹੋ ਚੁੱਕੀ ਹੈ। ਬਾਕੀ ਹੁਣ ਕਾਰਪੋਰੇਟ ਘਰਾਣਿਆਂ ਦਾ ਵੀ ਅੱਖ ਪੰਜਾਬ ਦੀ ਕਿਸਾਨੀ ਦੇ ਉੱਪਰ ਹੈ, ਉਹ ਕਿਸ ਤਰੀਕੇ ਨਾਲ ਨੁਕਸਾਨ ਹੋਵੇਗਾ, ਕੀ ਹੋਵੇਗਾ, ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਉਹਦੇ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਚੈਨਲ YouTube ਵਾਲੇ ਫਾਰਮਰ ਲਈ ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।